ਅੱਜ ਦੀ ਇਸ ਵੀਡੀਓ ਦੇ ਵਿੱਚ ਜਿਨ੍ਹਾਂ ਦਾ ਆਇਰਨ ਘਟ ਜਾਂਦਾ ਹੈ, ਵਿਟਾਮਿਨ-ਡੀ ਘੱਟ ਰਹਿੰਦਾ ਹੈ ਜਾਂ ਕੈਲਸ਼ੀਅਮ ਘਟ ਜਾਂਦਾ ਹੈ, ਘਰੇਲੂ ਨੁਸਖਾ ਦੱਸਾਂਗੇ। ਮਤਲਬ ਘਰੇ ਹੀ ਤੁਸੀਂ ਇਹਨਾਂ ਚੀਜ਼ਾਂ ਨੂੰ ਪੂਰਾ ਕਰ ਸਕਦੇ ਹੋ, ਕੋਈ ਗੋਲੀ ਖਾਣ ਦੀ ਲੋੜ ਨਹੀਂ, ਕੋਈ ਕੈਪਸੂਲ ਸ਼ੀਸ਼ੀ ਪੀਣ ਦੀ ਜ਼ਰੂਰਤ ਨਹੀਂ ਪਵੇਗੀ। ਆਇਰਨ ਦੀ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਆ, ਆਇਰਨ ਦੀ ਕਮੀ ਦੇ ਨਾਲ ਫੇਸ ਉੱਪਰ ਛਾਈਆਂ ਪੈ ਜਾਂਦੀਆਂ ਨੇ, ਔਰਤਾਂ ਦੇ ਹੱਥ ਪੈਰ ਸੁੰਨ ਰਹਿਣ ਲੱਗ ਜਾਂਦੇ ਨੇ, ਪ੍ਰੈਗਨੈਂਸੀ ਲੈਣ ਦੇ ਵਿੱਚ ਦਿੱਕਤ ਆਉਂਦੀ ਆ, ਮੈਂਸਸ ਇਰੈਗੂਲਰ ਹੋ ਜਾਂਦੇ ਨੇ ਤੇ ਹੋਰ ਬੜੀਆਂ ਸਮੱਸਿਆਵਾਂ ਆਉਂਦੀਆਂ ਨੇ। ਹੁਣ ਆਪਾਂ ਆਇਰਨ ਨੂੰ ਪੂਰਾ ਕਰਨ ਦਾ ਤੁਹਾਨੂੰ ਤਰੀਕਾ ਦੱਸਾਂਗੇ। ਸਭ ਤੋਂ ਪਹਿਲਾਂ ਪਾਲਕ ਦੀ ਇੱਕ ਗੁੱਟੀ ਲੈਣੀ ਹੈ, ਉਹਨੂੰ ਕੱਟ ਲੈਣਾ ਹੈ। ਇੱਕ ਕਿਲੋ ਕਿਸੇ ਪਤੀਲੀ ਦੇ ਵਿੱਚ ਪਾਣੀ ਲੈਣਾ ਜਾਂ ਕੁੱਕਰ ਦੇ ਵਿੱਚ ਇੱਕ ਕਿਲੋ ਪਾਣੀ ਲੈਣਾ ਹੈ। ਉਹਦੇ ਵਿੱਚ ਇਹ ਕੱਟੀ ਹੋਈ ਪਾਲਕ ਨੂੰ ਉਦੋਂ ਤੱਕ ਉਬਾਲਦੇ ਰਹਿਣਾ ਹੈ ਜਦੋਂ ਤੱਕ ਪਾਣੀ ਅੱਧਾ ਨਾ ਰਹਿ ਜਾਵੇ। ਹੁਣ ਇਹ ਅੱਧਾ ਕਿਲੋ ਪਾਣੀ ਤੁਸੀਂ ਦੋ ਦਿਨ ਦੇ ਵਿੱਚ ਪੀਣਾ ਹੈ। ਹੁਣ ਇਸ ਪਾਣੀ ਨੂੰ ਇੱਕ ਗਲਾਸ ਦੇ ਵਿੱਚ ਪੁਣ ਕੇ ਕੱਢ ਲਓ। ਇਹਦੇ ਵਿੱਚ ਸਵਾਦ ਅਨੁਸਾਰ ਕਾਲੀ ਮਿਰਚ, ਨਮਕ, ਨਿੰਬੂ ਪਾਓ। ਹਫ਼ਤੇ ਦੇ ਵਿੱਚ ਦੋ ਵਾਰੀ ਇਸ ਪਾਣੀ ਦੀ ਤੁਸੀਂ ਵਰਤੋਂ ਕਰਨੀ ਹੈ, ਮਤਲਬ ਮਹੀਨੇ ਦੇ ਵਿੱਚ ਅੱਠ ਵਾਰੀ ਸਿਰਫ ਪਾਲਕ ਦਾ ਜੂਸ ਕਹਿ ਲਓ, ਪਾਲਕ ਦਾ ਸੂਪ ਪੀਣਾ ਹੈ। ਤੁਹਾਨੂੰ ਆਪਣੇ ਆਪ ਚਮਤਕਾਰੀ ਨਤੀਜੇ ਦੇਖਣ ਨੂੰ ਮਿਲਣਗੇ। ਜੋ ਤੁਹਾਡੀਆਂ ਛਾਈਆਂ ਪੈਂਦੀਆਂ ਸੀ, ਟੈਸਟ ਕਰਵਾ ਲਿਓ ਜਾ ਕੇ, ਇੱਕ ਮਹੀਨੇ ਬਾਅਦ ਤੁਹਾਡੀ ਜੋ ਆਇਰਨ ਦੀ ਕਮੀ ਹੈ ਬਿਲਕੁਲ ਪੂਰੀ ਹੋ ਜਾਵੇਗੀ। ਪਾਲਕ ਸਭ ਤੋਂ ਰਿਚ ਸੋਰਸ ਹੈ ਆਇਰਨ ਨੂੰ ਪੂਰਾ ਕਰਨ ਦਾ। ਕਿਸੇ ਵੀ ਚੀਜ਼ ਦੇ ਵਿੱਚ ਇੰਨਾ ਆਇਰਨ ਨਹੀਂ ਹੈ ਜਿੰਨਾ ਪਾਲਕ ਦੇ ਵਿੱਚ ਹੈ, ਪਰ ਅਸੀਂ ਸਸਤੀਆਂ ਚੀਜ਼ਾਂ ਜਾਂ ਜੋ ਸਾਡੇ ਘਰੇ ਚੀਜ਼ਾਂ ਪਈਆਂ ਨੇ ਉਹਨਾਂ ਤੇ ਯਕੀਨ ਨਹੀਂ ਕਰਦੇ। ਸਾਨੂੰ ਆਦਤ ਪੈ ਗਈ ਰੰਗ ਬਰੰਗੇ ਕੈਪਸੂਲ, ਗੋਲੀਆਂ ਜਾਂ ਸ਼ੀਸ਼ੀਆਂ ਪੀਣ ਦੀ। ਇਸ ਨੁਸਖੇ ਨੂੰ ਵਰਤ ਕੇ ਦੇਖੋ। ਪਾਲਕ ਦੇ ਇਸ ਸੂਪ ਨੂੰ ਮਹੀਨੇ ਦੇ ਵਿੱਚ ਅੱਠ ਵਾਰੀ ਵਰਤਣਾ ਹੈ। ਬਹੁਤ ਸੌਖਾ ਤਰੀਕਾ ਹੈ ਤੇ ਬਹੁਤ ਕਮਾਲ ਦਾ ਰਿਜ਼ਲਟ ਮਿਲੂਗਾ। ਅੱਗੇ ਅਸੀਂ ਗੱਲ ਕਰਾਂਗੇ ਕਿ ਕੈਲਸ਼ੀਅਮ ਨੂੰ ਘਰੇ ਹੀ ਕਿਸ ਤਰ੍ਹਾਂ ਪੂਰਾ ਕੀਤਾ ਜਾ ਸਕਦਾ ਹੈ। ਜੇ ਤੁਸੀਂ ਰੂਟੀਨ ਦੇ ਵਿੱਚ ਹਰ ਰੋਜ਼ ਦੁੱਧ ਪੀਂਦੇ ਹੋ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਪੀਂਦੇ ਤਾਂ ਸੌ ਗ੍ਰਾਮ, ਡੇਢ ਸੌ ਗ੍ਰਾਮ ਦੁੱਧ ਹਰ ਰੋਜ਼ ਪੀਣਾ ਸ਼ੁਰੂ ਕਰੋ। ਜੇ ਤੁਸੀਂ ਵੈਸ਼ਨੂੰ ਹੋ ਤਾਂ ਤੁਸੀਂ ਅੰਜੀਰ ਲਿਆਉਣੀ ਹੈ, ਜੋ ਕਿ ਪੰਸਾਰੀਆਂ ਜਾਂ ਕਰਿਆਨੇ ਦੀ ਦੁਕਾਨ ਤੇ ਮਿਲ ਜੂਗੀ। ਦੁੱਧ ਦੇ ਵਿੱਚ ਇੱਕ ਅੰਜੀਰ ਹਰ ਰੋਜ਼ ਉਬਾਲ ਕੇ ਖਾਣੀ ਹੈ। ਦੁੱਧ ਵੀ ਪੀ ਲੈਣਾ ਹੈ ਤੇ ਅੰਜੀਰ ਨੂੰ ਵੀ ਖਾ ਲੈਣਾ ਹੈ। ਇੱਕ ਮਹੀਨੇ ਬਾਅਦ ਆਪਣਾ ਕੈਲਸ਼ੀਅਮ ਟੈਸਟ ਕਰਵਾ ਲਿਓ, ਤੁਹਾਡਾ ਕੈਲਸ਼ੀਅਮ ਬਿਲਕੁਲ ਪੂਰਾ ਹੋ ਜਾਏਗਾ। ਹੁਣ ਜਿਨ੍ਹਾਂ ਦਾ ਵਿਟਾਮਿਨ-ਡੀ ਘਟਦਾ ਹੈ, ਉਹਨਾਂ ਨੇ ਅੰਜੀਰ ਵੀ ਖਾਣੀ ਹੈ, ਪਲੱਸ ਸੁੰਢ ਦੀ ਵਰਤੋਂ ਕਰਨੀ ਹੈ। ਸੁੰਢ ਦੇ ਵਿੱਚ ਬਹੁਤ ਅੱਛੇ ਮਿਨਰਲਸ ਹੁੰਦੇ ਨੇ ਜੋ ਸਾਡੇ ਵਿਟਾਮਿਨ-ਡੀ ਨੂੰ ਪੂਰਾ ਕਰਦੇ ਨੇ ਤੇ ਜੋ ਜੋੜਾਂ ਦੇ ਵਿੱਚ ਦਰਦ ਹੁੰਦਾ ਹੈ ਉਹਨਾਂ ਨੂੰ ਤਾਂ ਬਿਲਕੁਲ ਠੀਕ ਕਰ ਦਿੰਦੇ ਨੇ। ਈਵਨ ਕਿ ਜੇ ਕਿਸੇ ਨੂੰ ਗਠੀਆ ਸਟਾਰਟ ਹੋ ਰਿਹਾ ਹੈ, ਉਹ ਜੇ ਸੁੰਢ ਦੀ ਵਰਤੋਂ ਕਰਨ ਲੱਗ ਜਾਵੇ, ਨਾਲ ਥੋੜ੍ਹੀ ਬਹੁਤੀ ਅਦਰਕ ਦੀ ਵਰਤੋਂ ਕਰੋਗੇ ਤਾਂ ਤੁਹਾਡੀ ਇਹ ਸਮੱਸਿਆ ਠੀਕ ਹੋ ਜਾਊਗੀ। ਸੁੰਢ ਨੂੰ ਖਾਣ ਦਾ ਤਰੀਕਾ ਹੈ, ਜਾਂ ਤਾਂ ਤੁਸੀਂ ਇਹਨੂੰ ਗੁੜ ਦੇ ਵਿੱਚ ਇੱਕ ਕੜਾਹ ਦੀ ਤਰ੍ਹਾਂ ਬਣਾ ਸਕਦੇ ਹੋ। ਗੁੜ ਦੇ ਵਿੱਚ ਕੁੱਟ ਕੇ ਸੁੰਢ ਨੂੰ ਪਾ ਲਓ, ਕੁਛ ਤੇਲ ਪਾ ਲਓ ਤੇ ਦੋ ਤਿੰਨ ਚਮਚੇ ਰਾਤ ਨੂੰ ਪੈਣ ਲੱਗੇ ਹਰ ਰੋਜ਼ ਦੁੱਧ ਦੇ ਨਾਲ ਖਾਓ।
ਇਹਦੇ ਨਾਲ ਤੁਹਾਡੇ ਜੋੜ ਵੀ ਠੀਕ ਹੋਣਗੇ, ਵਿਟਾਮਿਨ ਡੀ ਵੀ ਪੂਰਾ ਹੋਊਗਾ। ਨਹੀਂ ਤਾਂ ਬਹੁਤ ਤਰ੍ਹਾਂ ਦੀਆਂ ਮਾਰਕੀਟ ਦੇ ਵਿੱਚ ਦਵਾਈਆਂ ਹੁੰਦੀਆਂ ਨੇ, ਉਹਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ। ਇਹ ਅੰਦਰੋਂ ਤੁਹਾਡੀ ਉਸ ਵਿਟਾਮਿਨ ਦੀ ਜੋ ਘਾਟ ਹੈ ਉਹਨੂੰ ਪੂਰਾ ਕਰੂਗਾ। ਇਸ ਤਰ੍ਹਾਂ ਦੀ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।